Shri Durga Mandir Phase ਦਸ ਵਿਖੇ ਅੱਜ ਸ਼੍ਰੀ ਹਨੂਮਾਨ ਜਨਮ ਉਤਸਵ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਦੇ ਉੱਤੇ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਖਾਸ ਤੌਰ ਤੇ ਪਹੁੰਚੇ ਅਤੇ ਆਈ ਹੋਈ ਸੰਗਤ ਦਾ ਐਮਐਲਏ ਕੁਲਵੰਤ ਸਿੰਘ ਵੱਲੋਂ ਧੰਨਵਾਦ ਕੀਤਾ ਗਿਆ। ਇਸ ਦੇ ਨਾਲ ਹੀ ਮੰਦਰ ਦੇ ਵਾਸਤੇ ਲੋੜੀਂਦਾ ਜਨਰੇਟਰ ਵੀ ਦੇਣ ਦਾ ਐਲਾਨ ਕੀਤਾ ਗਿਆ। ਇਸ ਮੌਕੇ ਤੇ ਨਾਲ-ਨਾਲ ਮੰਦਰ ਕਮੇਟੀ ਵੱਲੋਂ ਸੰਗਤ ਅਤੇ ਐਮਐਲਏ ਕੁਲਵੰਤ ਸਿੰਘ ਦਾ ਧੰਨਵਾਦ ਕੀਤਾ ਗਿਆ ਅਤੇ ਮੰਦਰ ਕਮੇਟੀ ਵੱਲੋਂ ਸੰਗਤਾਂ ਵਾਸਤੇ ਅਟੂਟ ਲੰਗਰ ਵੀ ਵਰਤਾਇਆ ਗਿਆ।
ਸਰ, ਅੱਜ ਹਨੂਮਾਨ ਜਨਮ ਉਤਸਵ ਦੇ ਮੌਕੇ ਤੇ ਸ਼੍ਰੀ ਦੁਰਗਾ ਮੰਦਿਰ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਰ?
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਪੂਰੀ ਸਾਧ ਸੰਗਤ ਜਿਹੜੀ ਇੱਥੇ ਆਈ ਹੋਈ ਆ, ਮੋਹਾਲੀ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਜਿੱਥੇ ਜਿੱਥੇ ਪਵਨ ਪੁੱਤਰ ਦੇ ਸੇਵਾਦਾਰ ਬੈਠੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਅਹ, ਹਨੂਮਾਨ ਜੀ ਉਹਨਾਂ ਨੂੰ ਅਹ, ਸੁੱਖ ਤੇ ਸਮਰਿੱਧੀਆਂ ਦੇਣ ਉਹਨਾਂ ਦੇ ਪਰਿਵਾਰਾਂ ਨੂੰ, ਇਹ ਮੇਰੀ ਅਰਦਾਸ ਆ ਅੱਜ ਦੇ ਦਿਨ ਦੇ ਉੱਤੇ।
ਸਰ, ਕਿਸ ਤਰ੍ਹਾਂ ਦਾ ਪ੍ਰੋਗਰਾਮ ਲੱਗਿਆ, ਕਿਸ ਤਰ੍ਹਾਂ ਦਾ ਅਰੇਂਜਮੈਂਟ ਹੈ, ਕੀ ਕਹਿਣਾ ਚਾਹੋਗੇ ਖਾਸ ਕਰਕੇ ਫੇਜ਼ ਦਸ ਬਾਰੇ?
ਦੇਖੋ, ਦਸ ਫੇਜ਼ ਦੇ ਵਿੱਚ ਤੁਹਾਨੂੰ ਪਰੇ ਪ੍ਰੋਗਰਾਮਾਂ ਤਾਂ ਗੁਰੂ ਮਹਾਰਾਜ ਦੇ ਆਪਣੇ ਆਪੇ ਠੀਕ ਹੋ ਜਾਂਦੇ ਨੇ, ਕਿਉਂਕਿ ਤਾਕਤ ਇੰਨੀ ਹੁੰਦੀ ਆ ਲੋਕਾਂ ਦੀ, ਸਾਰਿਆਂ ਦੀ ਅਹ, ਸਾਂਝ ਹੁੰਦੀ ਆ, ਲੋਕ ਇਕੱਠੇ ਹੋ ਕੇ ਕਰਦੇ ਨੇ ਪ੍ਰੋਗਰਾਮ ਤੇ ਪ੍ਰੋਗਰਾਮ ਤਾਂ ਸਾਰੇ ਆਪਣੇ ਆਪੇ ਠੀਕ ਹੋ ਜਾਂਦੇ ਨੇ। ਲੇਕਿਨ ਦਸ ਫੇਜ਼ ਦੇ ਵਿੱਚ ਵਿਲੱਖਣਤਾ ਇਸ ਕਰਕੇ ਆ ਵੀ ਦਸ ਫੇਜ਼ ਦੇ ਵਿੱਚ ਮੇਰਾ ਪੋਲੀਟੀਕਲ ਬਰਥ ਆ ਜਿਹੜਾ ਉਹ ਹੋਇਆ, ਪੋਲੀਟੀਕਲ ਬਰਥ ਜਿਹੜਾ ਹੋਇਆ, ਤੇ ਇੱਥੋਂ ਮੈਂ ਸ਼ੁਰੂਆਤ ਕੀਤੀ ਸੀ ਆਪਣੀ ਜਿਹੜੀ ਜੀਵਨ ਯਾਤਰਾ ਅਹ, ਰਾਜਨੀਤੀ ਦੀ। ਐਮਸੀ ਮੈਂ ਇੱਥੋਂ ਹੀ ਬਣਿਆ ਸੀ, ਪ੍ਰਧਾਨ ਵੀ ਇੱਥੇ ਬਣਿਆ, ਮੇਅਰ ਵੀ ਇੱਥੇ ਬਣਿਆ, ਸਾਰਾ ਕੁਝ ਇੱਥੇ ਬਣ ਕੇ ਗਏ ਆ ਗਏ। ਤੇ ਇਸ ਕਰਕੇ ਮੇਰੀ ਇੱਥੇ ਖਾਸ ਸਾਂਝ ਆ। ਤੇ ਮੰਦਿਰ ਤੇ ਜਦੋਂ ਜਗ੍ਹਾ ਨਹੀਂ ਸੀ ਮਿਲ ਰਹੀ, ਇੱਥੇ ਦੀ ਜਗ੍ਹਾ- ਮੰਦਿਰ ਦੀ ਜਗ੍ਹਾ ਇਹ ਮਾਰਕ ਵੀ ਨਹੀਂ ਸੀ, ਲੇਕਿਨ ਅਹ, ਸ਼ਾਂਤੀ ਦਵੇ ਇੱਕ ਬੰਦੇ ਨੇ, ਉਦੋਂ ਮੰਤਰੀ ਹੁੰਦਾ ਸੀ ਰਵੀਨਾ ਸਾਹਿਬਪੁਰੀ, ਜਿਨ੍ਹਾਂ ਨੇ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਇਹ ਮੰਦਿਰ ਦੀ ਜਗ੍ਹਾ ਅਲਾਟ ਜਿਹੜੀ ਕੀਤੀ ਤੇ ਕਿਰ- ਕਰਕੇ ਇਹ ਮੰਦਿਰ ਆ ਜਿਹੜਾ ਹੋਂਦ ਵਿੱਚ ਆਇਆ। ਉਦੋਂ ਮੈਂ ਪ੍ਰਧਾਨ ਸੀ, ਮੈਂ ਇੱਕ ਵਾਰੀ ਜਾ ਕੇ ਬੇਨਤੀ ਕੀਤੀ ਮੰਤਰੀ ਜੀ ਨੂੰ ਵੀ ਇਹ ਹੈ ਸਾਡੀ ਸਮੱਸਿਆ ਤੇ ਮੰਦਿਰ ਦੀ ਜਗ੍ਹਾ ਹੈ ਨਹੀਂ ਦਸ ਵਿੱਚ, ਇਹ ਸਕੂਲ ਦੀ ਜਗ੍ਹਾ ਸੀ ਜਾਂ ਪਾਰਕ ਦੀ ਜਗ੍ਹਾ ਸੀ। ਉਹਨਾਂ ਨੇ ਉਸੇ ਵਕਤ ਇੱਕ ਹਜ਼ਾਰ ਗਜ ਜਗ੍ਹਾ ਜਿਹੜੀ ਉਹ ਮੰਦਿਰ ਨੂੰ ਦੇਣ ਦਾ ਐਲਾਨ ਕੀਤਾ ਤੇ ਇਹ ਮੰਦਿਰ ਆ ਜਿਹੜਾ ਹੁਣ ਗਿਆ ਤੇ ਇੱਥੇ ਮੰਦਿਰ 'ਚ ਹਮੇਸ਼ਾ ਹੀ ਰੌਣਕਾਂ ਨੇ ਜਿਹੜੀਆਂ ਲੱਗੀਆਂ ਰਹਿੰਦੀਆਂ ਨੇ ਤੇ ਸਾਰੇ ਜਿਹੜੇ ਇੱਥੇ ਦੇ ਲੋਕ ਨੇ ਦਸ ਫੇਜ਼ ਦੇ, ਬੜੇ ਹੀ ਚੰਗੇ, ਬੜੇ ਹੀ ਵਧੀਆ ਮਿਲਣਸਾਰ, ਭਾਈਚਾਰਕ ਸਾਂਝ ਇੱਥੇ ਦੀ ਬਹੁਤ ਵਧੀਆ ਹੈ। ਤੇ ਮੇਰੀ ਇਹੀ ਅਰਦਾਸ ਆ ਵੀ ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੇ ਏਦਾਂ ਹੀ ਭਾਈਚਾਰਕ ਸਾਂਝ ਜਿਹੜੀ ਇਹ ਬਣਾਈ ਰੱਖੇ।
ਸਰ, ਜਗ੍ਹਾ ਤੋਂ ਲੈ ਕੇ ਮੰਦਿਰ ਦੇ ਡਿਵੈਲਪਮੈਂਟ ਤੱਕ ਬਹੁਤ ਸਾ- ਜ਼ਿਆਦਾ ਤੁਹਾਡਾ ਯੋਗਦਾਨ ਰਿਹਾ ਸ਼ੁਰੂ ਤੋਂ। ਹੁਣ ਕਿਸ ਤਰ੍ਹਾਂ ਦਾ ਕਮੇਟੀ ਨਾਲ ਤਾਲਮੇਲ ਰਹੇਗਾ ਸਰ?
ਇਹ ਦੇਖੋ, ਅਸੀਂ ਤਾਂ ਯੋਗਦਾਨ ਪਾਉਣ ਵਾਲੇ ਕੌਣ ਹੁੰਦੇ ਆ? ਉਹ ਉਹ ਆਪਣੇ ਆਪ ਹੀ ਪਾਉਂਦਾ ਹੈ। ਮਾਂ ਦੁਰਗਾ ਆਪਣੇ ਆਪ ਹੀ ਸ਼ਕਤੀ ਦਿੰਦੀ ਹੈ, ਆਪਣੇ ਆਪ ਹੀ ਯੋਗਦਾਨ ਪਾਉਂਦੀ ਆ। ਬੰਦਾ ਕੁਛ ਨਹੀਂ ਆ, ਉਹਨਾਂ ਉਹਦੀਆਂ ਦਿੱਤੀਆਂ ਦਾਤਾਂ ਦੇ ਵਿੱਚੋਂ ਜੇ ਅਸੀਂ ਕੁਛ ਦੇ ਦਿੰਦੇ ਆ, ਇਹਦਾ ਮਤਲਬ ਇਹ ਨਹੀਂ ਵੀ ਅਸੀਂ ਦਾਤੇ ਬਣ ਗਏ, ਦਾਤੀ ਤਾਂ ਉਹੀ ਆ।
ਇਸ ਕਰਕੇ ਜਿੰਨਾ ਕੁ ਸਾਡੇ ਕੋਲ ਸੀ, ਉਹਨਾਂ ਨੇ ਜਿੰਨਾ ਕੁ ਸਾਨੂੰ ਹੁਕਮ ਕੀਤਾ, ਓਨਾ ਕੁ ਅਸੀਂ ਦਿੱਤਾ ਤੇ ਲਗਾਤਾਰ ਇਹ ਜਾਰੀ ਵੀ ਹੈ। ਜੋ ਕਮੇਟੀ ਮੈਨੂੰ ਕਹੂਗੀ, ਕਦੇ ਵੀ ਕਦੇ ਪਹਿਲਾਂ ਜਦੋਂ ਵੀ ਕਿਹਾ ਤੇ ਹੁਣ ਵੀ ਜੋ ਕਹੂਗੀ, ਉਹ ਮੈਂ ਹਰ ਵੇਲੇ ਹਾਜ਼ਰ ਰਹੂੰਗਾ। ਹੁਣ ਇਹ ਪ੍ਰਧਾਨ ਜੀ ਗੱਲ ਕਰ ਰਹੇ ਸੀ ਵੀ ਜਨਰੇਟਰ ਲੈਣਾ ਇੱਕ ਅਸੀਂ, ਮੈਂ ਕਿਹਾ ਕੋਈ ਨਹੀਂ, ਮਾਂ ਦੁਰਗਾ ਦੀ ਕਿਰਪਾ ਹੋ ਜਾਣੀ, ਉਹ ਵੀ ਲਿਆ ਜਾਣਾ ਤੇ ਉਹਦੇ ਵਿੱਚ ਵੀ ਯੋਗਦਾਨ ਆਪਣਾ ਪੂਰਾ ਹੋ ਜਾਣਾ। ਇਸ ਕਰਕੇ ਇਹ ਮੰਦਰ ਆ ਜਿਹੜਾ, ਇਹ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਰਹਿਣਾ ਤੇ ਲੋਕ ਵੀ ਇੱਥੋਂ ਦੇ ਚੜ੍ਹਦੀਆਂ ਕਲਾਂ ਵਿੱਚ ਰਹਿਣਗੇ, ਇਹ ਮੇਰੀ ਅਰਦਾਸ ਹੈ।
ਇੱਕ ਹੋਰ ਸਵਾਲ ਹੈ ਕਿ ਆਪਸੀ ਭਾਈਚਾਰਾ ਕਿਸ ਤਰ੍ਹਾਂ ਨਜ਼ਰ ਆਇਆ ਇੱਥੇ ਇੰਨੀ ਤਾਦਾਦ 'ਚ ਸ਼ਰਧਾਲੂ ਨੇ?
ਮੈਂ ਤਾਂ ਪਹਿਲੇ ਹੀ ਕਹਿੰਦਾ, ਦੇਖੋ, ਪੰਜਾਬ ਇੱਕ ਐਸੀ ਸਟੇਟ ਹੈ ਵੀ ਇੱਥੇ ਭਾਈਚਾਰਕ ਸਾਂਝ ਨੂੰ ਕਦੇ ਕੋਈ ਤੋੜ ਨਹੀਂ ਸਕਿਆ, ਨਾ ਹੀ ਕੋਈ ਤੋੜ ਸਕਦਾ। ਇੱਥੇ ਹਰ ਧਰਮ ਦੇ ਬੰਦੇ ਮਿਲ ਕੇ ਜੁਲ ਕੇ ਬੈਠਦੇ ਨੇ, ਇੱਕ ਦੂਜੇ ਦੇ ਤਿਉਹਾਰ ਮਨਾਉਂਦੇ ਨੇ ਤੇ ਇੱਕ ਦੂਜੇ ਨਾਲ ਬੈਠ ਕੇ ਖਾਂਦੇ ਪੀਂਦੇ ਤੇ ਖੁਸ਼ੀਆਂ ਤੇ ਖੇੜੇ ਮਾਣਦੇ ਨੇ ਤੇ ਏਦਾਂ ਹੀ ਰਹਿਣਾ। ਪੰਜਾਬ ਨੇ ਹੱਸਦਾ ਰਹਿਣਾ, ਖੇਡਦਾ ਰਹਿਣਾ, ਵਸਦਾ ਰਹਿਣਾ ਤੇ ਹੱਸਦਾ ਰਹਿਣਾ।
ਸਰ, ਇੱਕ ਆਖਰੀ ਸੰਦੇਸ਼ ਕੀ ਦੇਣਾ ਚਾਹੋਗੇ ਵੀਵਰ ਨੂੰ ਅੱਜ ਹਨੂਮਾਨ ਜੀ ਦੇ ਜਨਮ ਦਿਵਸ ਦੇ ਉੱਤੇ?
ਦੇਖੋ, ਮੈਂ ਤਾਂ ਸੰਦੇਸ਼ ਦੇਣ ਵਾਲਾ ਕੌਣ ਹੁੰਦਾ? ਮੈਂ ਤਾਂ ਸਿਰਫ ਅਪੀਲ ਕਰ ਸਕਦਾ ਵੀ ਆਪਾਂ ਨੇ ਸਾਰਿਆਂ ਨੇ ਰਲ ਮਿਲ ਕੇ ਦੇਸ਼ ਨੂੰ ਸਾਫ਼ ਸੁਥਰਾ, ਦੇਸ਼ ਨੂੰ ਸ਼ਾਂਤੀਪੂਰਵਕ ਬਣਾਉਣਾ ਹੈ। ਆਪਾਂ ਨੇ ਸਾਰਿਆਂ ਨੇ ਰਲ ਮਿਲ ਕੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਆਪਣੀ ਸਟੇਟ ਨੂੰ ਅੱਗੇ ਲੈ ਕੇ ਜਾਣਾ ਹੈ, ਆਪਣੇ ਬੱਚਿਆਂ ਨੂੰ ਆਪਣੀ ਵਿਰਾਸਤ ਦੇ ਨਾਲ ਜੋੜਨਾ ਹੈ ਔਰ ਵਿਰਾਸਤ ਨਾਲ ਜੋੜਨਾ ਚਾਹੀਦਾ ਹੈ। ਬੱਚਿਆਂ ਨੂੰ ਪੜ੍ਹਾਈ ਵੱਲ, ਖੇਡਾਂ ਵੱਲ ਧਿਆਨ ਦਿਵਾਉਣਾ ਚਾਹੀਦਾ ਤਾਂ ਕਿ ਉਹ ਮਾੜੇ ਕੰਮਾਂ ਤੋਂ ਬਚ ਸਕਣ ਤੇ ਭਾਈਚਾਰਕ ਸਾਂਝ ਆ ਜਿਹੜੀ ਜਿਹੜੀ ਸਭ ਤੋਂ ਜ਼ਰੂਰੀ ਆ ਰਹਿਣ ਦੇ ਲਈ, ਭਾਈਚਾਰਕ ਸਾਂਝ ਆ ਜਿਹੜੀ ਉਹ ਕਾਇਮ ਰੱਖ ਰੱਖਣੀ ਚਾਹੀਦੀ ਆ। ਅੱਜ ਦੇ ਦਿਨ ਤੇ ਮੇਰੀ ਇਹੀ ਸਾਰਿਆਂ ਨੂੰ ਅਪੀਲ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਮੀਡੀਆ ਦਾ ਵੀ ਤੇ ਆਪਣੇ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਸਾਹਿਬ, ਜਿਹੜੇ ਕਿ ਸਾਡੇ ਦੋ ਮਿੰਟ ਦੇ ਸੱਦੇ ਤੇ ਇੱਥੇ ਇਸ ਫੰਕਸ਼ਨ ਦੇ ਲਈ, ਜੋ ਹਨੂਮਾਨ ਮਹੋਤਸਵ ਦਾ ਸਾਡਾ ਸੀਗਾ, ਉਹਦੇ ਲਈ ਸਾਨੂੰ ਕਹਿੰਦੇ ਵੀ ਆ ਜਾਓ ਤੁਸੀਂ ਦੋ ਮਿੰਟ 'ਚ। ਅਸੀਂ ਮਤਲਬ ਦੋ ਮਿੰਟ ਦੇ ਵਿੱਚ ਵਿੱਚ ਉਹਨਾਂ ਨੇ ਸਾਨੂੰ ਉੱਥੇ ਬੁਲਾ ਲਿਆ। ਉਹ ਕਹਿੰਦੇ ਆਓ ਤੁਸੀਂ ਆਫਿਸ ਆਓ, ਕੋਈ ਗੱਲ ਨਹੀਂ। ਵੀ ਇੰਨਾ ਹੀ ਸਾਨੂੰ ਮਾਨ ਤਾਨ ਦਿੱਤਾ। ਸਾਰੇ ਜਿੰਨੇ ਵੀ ਅਸੀਂ ਕਮੇਟੀ ਦੇ ਸਾਰੇ ਗਏ ਆ ਬੰਦੇ, ਜਾਂ ਮਹਿਲਾ ਮੰਡਲ ਵੀ ਨਾਲ ਸੀ ਤੇ ਨਾਲੇ ਐਨ ਆਰ ਸ਼ਰਮਾ ਜੀ ਸਾਡੇ ਸੀਗੇ ਆਪਣੇ ਪੁਰਾਣੇ ਇੱਥੇ ਮੈਂਬਰ, ਹੁਣ ਵੀ ਹੈਗੇ ਆ, ਸਭ ਕੁਝ ਹੈ। ਤੇ ਸਾਨੂੰ ਮਤਲਬ ਇੱਕ ਮਿੰਟ 'ਚ ਸਾਰਿਆਂ ਨੂੰ ਉੱਥੇ ਅੰਦਰ ਆਫਿਸ ਬੁਲਾਇਆ। ਇਸ ਕਰਕੇ ਬਹੁਤ ਵੱਡੀ ਸਾਡੀ ਮਤਲਬ ਸਾਨੂੰ ਬੜੀ ਖੁਸ਼ੀ ਹੋਈ ਵੀ ਕਿਉਂਕਿ ਇਹ ਸਾਡੇ ਨਾਲ ਸ਼ੁਰੂ ਤੋਂ ਜੁੜੇ ਹੋਏ ਆ। ਇਹਨਾਂ ਨੇ ਸਾਨੂੰ ਜ਼ਮੀਨ ਦਿਲਾਈ ਹੈ ਤੇ ਮੰਦਰ ਨੂੰ ਜੋ ਜਗ੍ਹਾ ਦਿੱਤੀ ਹੈ, ਇਹਨਾਂ ਦੀ ਐਫਰਟਸ, ਇਹਨਾਂ ਨੇ ਸੁਸਾਇਟੀ ਦਾ ਕਰਾ ਕੇ ਦਿੱਤਾ, ਇਹਦੇ ਐਫਰਟਸ ਕਰਕੇ ਅੱਜ ਚਲੋ ਜੋ ਵੀ ਅੱਜ ਬਣਿਆ ਹੋਇਆ ਸਾਰਿਆਂ ਦੇ ਸਹਿਯੋਗ ਨਾਲ ਹੀ ਬਣਦਾ। ਅਸੀਂ ਵੀ ਵਿੱਚ ਏਦਾਂ ਹੀ, ਮੈਂ ਵੀ ਅੱਜ ਸੇਵਾਦਾਰ ਇੱਕ ਏਦਾਂ ਹੀ ਆਇਆ ਹੋਇਆ ਤੇ ਮੈਂ ਵੀ ਸੇਵਾ 'ਚ ਸਾਰਿਆਂ ਦੇ ਨਾਲ ਹੀ ਹੈ ਜੀ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਇਸ ਚੀਜ਼ ਦੀ ਵੀ ਚਲੋ ਬਹੁਤ ਵਧੀਆ ਫੰਕਸ਼ਨ, ਸਾਰੇ ਲੋਕ ਇਕੱਠੇ ਹੋ ਗਏ, ਜਿੰਨੇ ਵੀ ਸ਼ਰਧਾਲੂ ਆ ਰਹੇ ਆ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਜੀ ਇਸ ਚੀਜ਼ ਦਾ।
ਬਹੁਤ ਜ਼ਿਆਦਾ ਤਾਦਾਦ 'ਚ ਸ਼ਰਧਾਲੂ ਆਏ ਹੋਏ ਨੇ ਤੇ ਅੱਜ ਪ੍ਰੋਗਰਾਮ ਕਿਸ ਤਰ੍ਹਾਂ ਦਾ ਚੱਲ ਰਿਹਾ ਤੇ ਕਦੋਂ ਤੋਂ ਚੱਲ ਰਿਹਾ, ਕਿੰਨੇ ਵਜੇ ਤੱਕ ਚੱਲੇਗਾ?
ਪ੍ਰੋਗਰਾਮ ਤਾਂ ਜੀ ਸਾਢੇ ਅੱਠ ਨੌ ਵਜੇ ਦਾ, ਬਾਕੀ ਪ੍ਰਭੂ ਇੱਛਾ ਦਾ, ਕਿਉਂਕਿ ਲੰਗਰ ਵੀ ਹੈ ਨਾਲ, ਲੰਗਰ ਕਰਕੇ ਸਾਡੀ ਥੋੜੀ ਜਿਹੀ ਮਜਬੂਰੀ ਹੈ ਵੀ ਸਾਨੂੰ ਛੇਤੀ ਕਰਨਾ ਪਏਗਾ। ਤੇ ਬਾਕੀ ਜੋ ਹੈ ਜੀ, ਲੋਕ ਬਹੁਤ ਜੁੜੇ ਹੋਏ ਆ ਸਾਡੇ ਨਾਲ, ਦਿਲ ਤੋਂ ਜੁੜੇ ਆ। ਜੋ ਕੋਈ ਵੀ ਚੀਜ਼ ਹੈ, ਕਿਸੇ ਚੀਜ਼ ਦੀ ਘਾਟ ਨਹੀਂ ਹੈ ਜੀ। ਜੋ ਕੁਝ ਵੀ ਕੋਈ ਇੱਕ ਵਾਰੀ ਆਵਾਜ਼ ਦਿਓ, ਉਦੋਂ ਹੀ ਪੈਸੇ ਲੋਕ ਭੱਜੇ ਫਿਰਦੇ ਜੀ ਦੇਣ ਨੂੰ ਸਾਨੂੰ ਵੀ ਲੋ ਜੀ ਕਰੋ ਕੰਮ, ਕਰੋ ਜੀ ਕੰਮ ਕਰੋ।
ਤੇ ਸਰ, ਜਿਹੜੇ ਅੱਜ ਭਜਨ ਗਾ ਰਹੇ ਨੇ, ਕੌਣ ਗਾਇਕ ਨੇ, ਕਿੱਥੋਂ ਆਏ ਨੇ ਇਹ?
ਇਹ ਗਾਇਕ ਤਾਂ ਹੈਗੇ ਜੀ, ਅੱਜ ਅਸੀਂ ਪਹਿਲੀ ਵਾਰੀ ਐਕਸਪੀਰੀਅੰਸ ਦੇ ਉੱਤੇ ਤੌਰ ਤੇ ਲਗਾਏ ਆ ਜੇ ਵੀ ਇੱਕ ਪਾਰਟੀ ਇੱਥੇ ਲੋਕਲ ਪਾਰਟੀ ਹੈ ਜੀ, ਇਹ ਆਪਣੇ ਕਮੇਟੀ ਮੈਂਬਰਾਂ ਨੇ ਅਰੇਂਜ ਕੀਤੀ ਸੀ। ਮੈਂ ਕਿਹਾ ਕਰੋ, ਕੋਈ ਗੱਲ ਨਹੀਂ, ਚੰਗੇ ਲਈ ਸਾਨੂੰ ਕੋਈ ਨਹੀਂ। ਮੈਨੂੰ ਵੀ ਇੰਨਾ ਨਹੀਂ ਪਤਾ ਵੀ ਇਹ ਹੈ ਲੋਕਲ ਪਾਰਟੀ ਹੈ ਸਾਡੀ ਕੋਈ, ਜਿਹਨੂੰ ਅਸੀਂ ਲਗਾਇਆ ਜੀ।
ਜਨਰੇਟਰ ਦੀ ਡਿਮਾਂਡ ਕਹਿੰਦੇ, ਜਨਰੇਟਰ ਦੀ ਡਿਮਾਂਡ ਕੀਤੀ ਗਈ ਹੈ ਤੁਹਾਡੇ ਵੱਲੋਂ ਐਮਐਲਏ ਸਾਹਿਬ ਤੋਂ, ਕੀ ਆਸ਼ਵਾਸਨ ਦੇ ਕੇ ਗਏ ਨੇ ਉਹ?
ਹਾਂਜੀ, ਸਾਡੇ ਵੱਲੋਂ ਜੀ ਅਸੀਂ ਅਸੀਂ ਐਫਰਟਸ ਕਰ ਰਹੇ ਹਾਂ। ਸਾਰੇ ਕਮੇਟੀ ਮੈਂਬਰ ਜਿੰਨੇ ਵੀ ਲੇਡੀਜ਼ ਹੈ ਚਾਹੇ ਜੈਂਟਸ ਹੈ, ਸਾਰੇ ਉਹ 'ਚ ਪੈਸੇ ਪਾ ਰਹੇ ਜੀ ਇਕਵੰਜਾ ਹਜ਼ਾਰ, ਬਾਕੀ ਮੈਂ ਪਾ ਰਿਹਾ ਜੀ ਇਕਵੰਜਾ ਇਕਵੰਜਾ ਸੌ ਰੁਪਏ। ਸਾਰੇ ਜਿੰਨੇ ਵੀ ਐਕਟਿਵ ਮੈਂਬਰ ਹੈ, ਲੇਡੀਜ਼ ਮਹਿਲਾ ਮੰਡਲ ਜਿਹੜੇ ਪ੍ਰਧਾਨ ਹੈ ਮੀਨਾ ਸੈਣੀ, ਉਹਨਾਂ ਨੇ ਗਿਆਰਾਂ ਹਜ਼ਾਰ ਜੀ, ਬਾਕੀ ਇਕਵੰਜਾ ਇਕਵੰਜਾ ਸੌ ਰੁਪਏ ਸਾਰੇ ਪਾ ਰਹੇ ਹਾਂ ਅਸੀਂ। ਤੇ ਬਾਕੀ ਮੈਂ ਸਰਦਾਰ ਕੁਲਵੰਤ ਜੀ ਸਿੰਘ ਜੀ ਕੋਲ, ਐਮਐਲਏ ਸਾਹਿਬ ਕੋਲ ਵੀ ਥੋੜਾ ਜਿਹਾ ਮੈਂ ਗੱਲ ਕੀਤੀ, ਕਹਿੰਦੇ ਕੋਈ ਗੱਲ ਨਹੀਂ, ਜਦੋਂ ਮਰਜ਼ੀ ਮੇਰੇ ਕੋਲ ਆ ਜਾਓ, ਮੈਂ ਹਾਜ਼ਰ ਹਾਂ, ਚੌਵੀ ਘੰਟੇ ਹਾਜ਼ਰ ਹਾਂ ਤੁਹਾਡੇ ਲਈ।
ਤਾਂ ਜੀ, ਤੁਹਾਡੇ ਨਾਲ ਕਮੇਟੀ ਮੈਂਬਰ ਵੀ ਖੜੇ ਆ। ਕਮੇਟੀ ਦਾ ਸਹਿਯੋਗ ਕਿਸ ਤਰ੍ਹਾਂ ਹੁੰਦਾ ਹੈ ਡਿਵੈਲਪਮੈਂਟ ਲਈ, ਖਾਸ ਕਰਕੇ ਮੰਦਿਰ ਦੇ ਪ੍ਰੋਗਰਾਮ 'ਚ?
ਗੱਲ ਇਹ ਹੈ ਜੀ, ਜਦੋਂ ਅਸੀਂ ਕੰਮ ਕਰਨਾ ਨਾ ਜੀ, ਕੋਈ ਵੀ ਹੈ ਚਾਹੇ ਮੇਰਾ ਤਾਂ ਇੱਕੋ ਹੀ ਹੁੰਦਾ ਜੀ, ਮੈਨੂੰ ਉਸ ਚੀਜ਼ ਦਾ ਦੁੱਖ ਹੁੰਦਾ ਜਦੋਂ ਸਾਡੇ ਨਾਲ ਦੇ ਬੰਦੇ ਖਿੱਚਾਤਾਣੀ ਹੋਣਗੇ ਵੀ ਨਹੀਂ ਇਹ ਨਹੀਂ ਚੰਗਾ ਨਹੀਂ ਹੋਣਾ ਚਾਹੀਦਾ। ਮੇਰਾ ਹੁੰਦਾ ਵਧੀਆ ਤੋਂ ਵਧੀਆ ਹੋ ਜੇ। ਜਿਹੜੇ ਮੇਰੇ ਉਹੀ ਦੋਸਤ ਹੈ, ਉਹੀ ਸੱਜਣ ਹੈ ਜਿਹੜੇ ਮੇਰੇ ਨਾਲ ਖੜੇ ਆ, ਕਹਿੰਦੇ ਵੀ ਤੁਸੀਂ ਕਰੋ ਤਾਂ ਆਹੀ ਤੁਹਾਡੇ ਨਾਲ ਹੈ ਜੀ, ਸੰਗਤ ਸਾਰੀ ਨਾਲ ਹੈ ਜੀ।
ਪ੍ਰਧਾਨ ਪ੍ਰਧਾਨ ਜੀ, ਇੰਨਾ ਸੁੰਦਰ ਇੰਤਜ਼ਾਮ ਹੈਗਾ ਇੱਥੇ ਮੰਦਿਰ ਦੇ ਵਿੱਚ ਕੀਤਾ ਹੋਇਆ, ਕਿਹਨੂੰ ਕ੍ਰੈਡਿਟ ਦਿੰਦੇ ਹੋ, ਖੁਦ ਨੂੰ ਜਾਂ ਆਪਣੀ ਟੀਮ ਨੂੰ ਸਰ?
ਨਹੀਂ, ਮੈਂ ਕਿਸੇ ਨੂੰ ਕ੍ਰੈਡਿਟ ਨਹੀਂ ਦਿੰਦਾ, ਇਹ ਮਾਤਾ ਰਾਣੀ ਦਾ ਕ੍ਰੈਡਿਟ ਹੀ ਹੈ ਸਾਰਿਆਂ ਨੂੰ, ਸਾਰਿਆਂ ਦੀ ਮਿਹਰ ਹੈ ਇਸ ਚੀਜ਼ ਦੀ, ਹਨੂਮਾਨ ਜੀ ਦੀ ਮਿਹਰ ਹੈ ਵੀ ਜਿਹੜਾ ਇੰਨੇ ਇੰਨੇ ਵਧੀਆ ਫੰਕਸ਼ਨ ਹੋ ਰਹੇ ਆ। ਤੁਸੀਂ ਆਪੇ ਹੀ ਦੇਖ ਲੈਣਾ, ਇੰਨਾ ਪ੍ਰਸ਼ਾਦ ਪਿਆ ਸਾਡੇ ਕੋਲ ਜਿਹੜਾ ਕੋਈ ਹਿਸਾਬ ਨਹੀਂ ਹੈ, ਨਹੀਂ ਤਾਂ ਅੱਗੇ ਤਾਂ ਗਿਣਤੀ ਦੀ ਚੀਜ਼ ਹੁੰਦੀ ਸੀ ਸਾਡੇ ਕੋਲ ਜੀ। ਹੁਣ ਢੇਰ ਲੱਗਿਆ ਪਿਆ ਜੀ, ਕਿਸੇ ਨੂੰ ਕਿਹਾ ਨਹੀਂ, ਸਾਰੇ ਲੋਕ ਭੱਜੇ ਫਿਰਦੇ ਜੀ ਸਾਰੇ ਅੰਦਰ। ਲੰਗਰ ਦੇਖੋ ਜੀ ਤੁਸੀਂ ਕਿੱਦਾਂ ਵਰਤਾਇਆ ਜਾਣਾ ਜੀ, ਸਾਰਿਆਂ ਨੂੰ ਨਾਲ ਜਿੰਨਾ ਫਰੂਟ ਜੋ ਸਭ ਕੁਝ ਸਭ ਕੁਝ ਵੰਡ ਕੇ ਜਾਵਾਂਗੇ ਜੀ ਇੱਥੇ।
ਸੰਗਤ ਬੜੀ ਮਰਿਆਦਿਤ ਤਰੀਕੇ ਨਾਲ ਬੈਠੀ ਹੈ, ਉਹਦੇ ਬਾਰੇ ਕੀ ਕਹਿਣਾ, ਸੰਗਤ ਲਈ ਕੀ ਕਹਿਣਾ ਚਾਹੋਗੇ?
ਸੰਗਤ ਦਾ ਜੋ ਵੀ ਹੈ ਜੀ, ਸੰਗਤ ਸਾਰਾ ਕਮੇਟੀ ਦਾ ਅਰੇਂਜਮੈਂਟ ਜੋ ਅਸੀਂ ਕਰ ਰਹੇ ਹਾਂ, ਸਾਰੇ ਦੇਖ ਰਹੇ ਹਾਂ, ਕਰ ਰਹੇ ਹਾਂ, ਇਸੇ ਕਰਕੇ ਸੰਗਤ ਜੁੜ ਰਹੀ ਆ ਰਹੀ। ਸਾਡੇ ਕੋਲ ਤਿੰਨ ਚਾਰ ਸੈਕਟਰਾਂ ਦੀ ਸੰਗਤ ਜੁੜ ਰਹੀ ਹੈ ਜੀ ਅੱਜ ਦੀ ਤਰੀਕ 'ਚ। ਸਾਡੇ ਕੋਲ ਬੜੀ ਬੜੀ ਦੂਰੋਂ ਵੀ ਜੁੜ ਕੇ ਆ ਰਹੇ ਲੋਕ, ਬੜੇ ਖੁਸ਼ ਹੈ ਵੀ ਬੜਾ ਵਧੀਆ ਅਰੇਂਜਮੈਂਟ ਹੈ। ਚਲੋ ਅਸੀਂ ਇਸ ਗੱਲ 'ਚ ਮੇਰਾ ਵੀ ਕੁਝ ਨਹੀਂ ਹੈ, ਕਿਉਂਕਿ ਮੈਂ ਵੀ ਇੱਕ ਸਹਿਯੋਗੀ ਹੈ। ਚਲੋ ਮੈਨੂੰ ਮਾਤਾ ਰਾਣੀ ਨੇ ਸੇਵਾ ਦਿੱਤੀ ਹੈ ਤੇ ਮੈਂ ਸੇਵਾ ਕਰ ਰਿਹਾ ਜੀ। ਇਹਦੇ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਲੋਕਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ ਚੰਗੇ ਕੰਮ ਲਈ। ਚਲੋ ਮੈਂ ਵੀ ਇਸ ਗੱਲ ਨੂੰ ਮੈਂ ਆਪਣੇ ਆਪ ਨੂੰ ਬੜਾ ਖੁਦ ਕਿਸੇ ਸਮਝਦਾ, ਕਿਉਂਕਿ ਪੂਜਾ ਮੰਦਰ ਦੀ ਮੈਂ ਸ਼ੁਰੂ ਕਰਾਈ ਸੀ, ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਸੀ ਪੂਜਾ ਕਰਾਉਣ ਵਾਲੇ, ਉਹਨਾਂ ਦੇ ਨਾਲ ਮੈਂ ਸੀ ਬੈਠਾ ਪੂਜਾ ਲਈ, ਮੰਦਰ ਦੀ ਪੂਜਾ ਮੈਂ ਸ਼ੁਰੂ ਕਰਾਈ ਹੈ। ਇਹਦੇ ਲਈ ਮੇਰਾ ਵੀ ਜਨਮ ਸਫਲ ਹੋ ਜਾਂਦਾ ਜੀ, ਮੈਂ ਮੰਦਰ ਲਈ ਕੰਮ ਕਰ ਰਿਹਾ। ਤੇ ਚਲੋ ਇਹਦਾ ਮੈਂ ਬਹੁਤ ਬਹੁਤ ਉਹਦਾ ਧੰਨਵਾਦ ਕਰਦਾ ਪਰਮਾਤਮਾ, ਮੈਨੂੰ ਵੀ ਸੇਵਾ ਦਿੱਤੀ ਹੈ।
ਮੇਰਾ ਨਾਮ ਜੋਗਿੰਦਰਪਾਲ ਤੋਕੀ ਹੈ ਜੀ। ਮੈਂ ਇਸ ਮੰਦਿਰ ਦਾ ਸੇਵਾਦਾਰ ਹੀ ਕਹੋ, ਮੈਂ ਜਨਰਲ ਸੈਕਟਰੀ ਪੋਸਟ ਦੇ ਉੱਤੇ ਮੈਂ ਕੰਮ ਕਰ ਰਿਹਾ। ਇਸ ਮੰਦਿਰ ਵਾਸਤੇ ਸਾਡੀ ਜਿਹੜੀ ਕਮੇਟੀ ਹੈ ਐਟ ਪ੍ਰੈਜ਼ੈਂਟ ਬਹੁਤ ਹੀ ਮਿਹਨਤ ਕਰ ਰਹੀ ਹੈ, ਬਹੁਤ ਹੀ ਮਿਹਨਤ। ਅਸੀਂ ਇਹ ਨਹੀਂ ਕਿ ਅਸੀਂ ਕਈ ਪੁਰਾਣੇ ਬੰਦਿਆਂ ਨੂੰ ਆਪਣੇ ਨਾਲ ਲਿਆ, ਜਿਹੜੇ ਕਿ ਬੰਦੇ ਅਸੀਂ ਇਹ ਨਹੀਂ ਸੋਚਦੇ ਕਿ ਕੋਈ ਆਵੇ ਕੋਈ ਨਾ ਆਵੇ, ਨਹੀਂ, ਜਿਹੜੇ ਬੰਦੇ ਕੰਮ ਕਰਨ ਵਾਲੇ ਆ ਅਸੀਂ ਉਹਨਾਂ ਨੂੰ ਆਪਣੇ ਨਾਲ ਲਗਾ ਰਹੇ ਹਾਂ। ਔਰ ਅਸੀਂ ਹੁਣ ਵੀ ਇਹਨਾਂ ਨੂੰ ਆਹ ਮੇਰੇ ਨਾਲ ਖੜੇ ਆ ਐਨ ਐਲ ਸ਼ਰਮਾ ਜੀ, ਇਹ ਸਾਡੇ ਬਹੁਤ ਪੁਰਾਣੇ ਸਾਥੀ ਆ।
ਮੈਂ ਤਾਂ ਉਦੋਂ ਸਰਵਿਸ ਕਰਦਾ ਜਦੋਂ ਉਹਨਾਂ ਨੇ ਮੰਦਿਰ ਸ਼ੁਰੂ ਕੀਤਾ। ਮੈਂ ਮੇਰੇ ਕੋਲ ਆਇਆ ਵੀ ਸੀ, ਮੈਂ ਕਿਹਾ ਵੀ ਮੈਂ ਹਾਲੇ ਸਰਵਿਸ ਕਰਦਾ, ਮੈਂ ਕੁਝ ਨਹੀਂ ਕਰਦਾ ਉਹਦਾ। ਹੁਣ ਅਸੀਂ ਦੇਖੋ, ਇਹ ਮੰਦਿਰ ਦੀ ਰੌਣਕ ਦੇਖੋ ਤੁਸੀਂ ਕਿੰਨੀ ਲੱਗੀ ਹੈ। ਕਿਆ ਐਮਐਲਏ, ਕਿਆ ਮਿਨਿਸਟਰ, ਸਭ ਇੱਥੇ ਆਉਂਦੇ ਜਾਂਦੇ, ਪੁਰਾਣੇ ਬੰਦੇ ਵੀ ਆਉਂਦੇ, ਨਵੇਂ ਬੰਦੇ ਵੀ ਆਉਂਦੇ, ਕੋਈ ਬਲਕਿ ਸਾਨੂੰ ਕਿਸੇ ਦਾ ਕੋਈ ਇਤਰਾਜ਼ ਨਹੀਂ।
ਪੰਡਾਲ ਪੂਰੀ ਤਰ੍ਹਾਂ ਭਰਿਆ ਹੋਇਆ ਹੈ।
ਪੂਰਾ ਭਰਿਆ ਪੰਡਾਲ ਦੇਖੋ ਜੀ, ਔਰ ਲੋਕ ਖੁਸ਼ ਹੈ ਬਹੁਤ ਵੀ ਕਮਾਲ ਹੈ, ਇਹ ਮੰਦਿਰ ਇੰਨਾ ਵੱਡਾ ਮੰਦਿਰ ਬਣ ਗਿਆ। ਦਸ ਫੇਜ਼ ਦਾ ਤੇ ਸਾਡਾ ਜਿਹੜਾ ਹਾਲ ਹੈ, ਉਦੋਂ ਹਾਲ ਨੂੰ ਦੇਖ ਕੇ ਲੋਕ ਬੜੇ ਬੜੀਆਂ ਕਮੈਂਟਸ ਪਾਸ ਕਰਦੇ ਆ। ਉਹ ਕਹਿੰਦੇ ਵੀ ਇੰਨਾ ਵਧੀਆ ਹਾਲ ਹੈ ਕਿਸੇ ਦੇ ਮੰਦਿਰ ਦੇ ਵਿੱਚ ਨਹੀਂ ਹੈ, ਐਡਾ ਵੱਡਾ ਹਾਲ ਅਸੀਂ ਬਣਾਇਆ। ਅਸੀਂ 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 ਮਤਲਬ ਕਿ ਲੋਕਾਂ ਨੂੰ ਸੇਵਾ ਵੀ ਨਹੀਂ ਲੈਂਦੇ, ਕੋਈ ਦੇ ਸਕਦਾ ਤਾਂ ਠੀਕ ਹੈ, ਨਹੀਂ ਦੇ ਸਕਦਾ ਫ੍ਰੀ ਵੀ ਗੱਲ ਹੈ, ਅਸੀਂ ਫ੍ਰੀ ਵੀ ਕਰਾ ਦਈਦਾ।
ਬਿਲਕੁਲ। ਤੋਕੀ ਸਾਹਿਬ, ਅੱਜ ਪ੍ਰੋਗਰਾਮ ਕੀ ਕੁਝ ਹੈ, ਕਿੰਨੇ ਵਜੇ ਤੱਕ ਚੱਲੇਗਾ, ਕਿਆ ਕੁਝ ਹੈ?
ਇਹ ਪ੍ਰੋਗਰਾਮ ਅਸੀਂ ਅੱਜ ਦਾ ਇਹ ਰੱਖਿਆ ਸਾਢੇ ਛੇ ਤੋਂ ਸਾਢੇ ਅੱਠ ਤੱਕ। ਇਹ ਪ੍ਰੋਗਰਾਮ ਇਹ ਆਪਣੇ ਸੰਜੀਵਨ ਸੈਰੀ ਦਾ ਵਾ। ਇਹ ਇਹ ਚੰਡੀਗੜ੍ਹ ਦੇ ਅਹ, ਵਕਤਾ, ਬੜੇ ਅੱਛੇ, ਬਹੁਤ ਅੱਛੇ ਭਜਨ ਕੀਰਤਨ ਮੰਡਲੀ ਹੈ ਇਹਨਾਂ ਦੀ, ਇਹ ਕਰਦੇ ਆ। ਔਰ ਉਸ ਤੋਂ ਬਾਅਦ ਭੰਡਾਰਾ। ਇਹ ਭੰਡਾਰੇ ਦੇ ਵਿੱਚ, ਭੰਡਾਰੇ ਦੇ ਅਸੀਂ ਭੰਡਾਰਾ ਇਸ ਕਰਕੇ ਨਹੀਂ ਸ਼ੁਰੂ ਕਰ ਰਹੇ, ਜੇ ਭੰਡਾਰਾ ਕੀਤਾ ਲੋਕਾਂ ਨੇ ਉੱਧਰ ਦੌੜ ਜਾਣਾ ਭੰਡਾਰੇ ਵਾਲੇ ਪਾਸੇ। ਇਸ ਕਰਕੇ ਸਾਰੀ ਦੁਨੀਆ ਸਾਢੇ ਅੱਠ ਤੱਕ ਦਾ ਅਸੀਂ ਟਾਈਮ ਰੱਖਿਆ। ਇਹ ਜੋ ਮਰਜ਼ੀ ਨੌ ਵਜੇ ਦੇਣ, ਸਾਢੇ ਨੌ ਵਜੇ ਸਾਨੂੰ, ਅਸੀਂ ਸਾਢੇ ਅੱਠ ਪੌਣੇ ਨੌ ਵਜੇ ਭੰਡਾਰਾ ਸ਼ੁਰੂ ਕਰਨਾ। ਮਿਹਰਬਾਨੀ ਤੁਹਾਡੀ, ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ ਜਿਹੜੇ ਸਾਡੇ ਇੱਕ ਛੋਟੀ ਜਿਹੀ ਕਾਲ ਤੇ ਫਟਾਫਟ ਆ ਜਾਂਦੇ ਆ। ਔਰ ਇਹ ਅੱਜ ਕੱਲ੍ਹ ਦੇ ਜ਼ਮਾਨੇ 'ਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਬੱਚੇ ਵੀ ਗੱਲ ਨਹੀਂ ਮੰਨਦੇ ਤੇ ਤੁਸੀਂ ਵੀ ਉਹ ਆ। ਇਸ ਮੈਂ ਤੁਹਾਡਾ ਬਹੁਤ ਹੀ ਆਭਾਰੀ ਹਾਂ।
ਮੈਂ ਜਨਾਬ, ਮੇਰਾ ਨਾਮ ਐਨ ਆਰ ਸ਼ਰਮਾ ਹੈ ਔਰ ਮੈਂ ਇਸ ਸਭਾ 'ਚ ਇਸ ਬਾਡੀ ਤੋਂ ਪਹਿਲੇ, ਜਿਹੜੀ ਪਹਿਲੇ ਵਾਲੀ ਬਾਡੀ 'ਚ ਉਹ ਜਨਰਲ ਸੈਕਟਰੀ ਰਿਹਾ, ਨੌ ਸਾਲ ਵਾਸਤੇ ਇੱਥੇ ਜਨਰਲ ਸੈਕਟਰੀ ਸੀਗਾ ਜੀ। ਵੈਸੇ ਤੇ ਕਹਿਣ ਦੀਆਂ ਪੋਸਟ ਹੈ, ਬੜੇ ਸੇਵਾਦਾਰੀ ਹੁੰਦੇ ਸੀ ਸਾਰੇ, ਪਰ ਮੈਂ ਜਨਰਲ ਸੈਕਟਰੀ ਦੀ ਸੇਵਾ ਨਿਭਾਈ ਹੈ ਜੀ। ਉਸ ਤੋਂ ਬਾਅਦ ਮੇਰੇ ਵੱਡੇ ਭਰਾ ਤੋਕੀ ਜੀ ਹੈ ਤੇ ਮੈਂ ਇੱਥੋਂ ਸ਼ਿਫਟ ਕਰਕੇ ਜੀ ਹੁਣ ਅਠੱਤਰ ਚ ਰਹਿਣਾ। ਮੈਂ ਇਹ ਕਹਿਣਾ ਚਾਹੁੰਦਾ ਜਿਹੜੀ ਅੱਜ ਦੀ ਬਾਡੀ ਹੈ, ਇਹ ਬਹੁਤ ਸੋਹਣਾ ਕੰਮ ਕਰ ਰਹੀ ਹੈ ਤੇ ਸਾਨੂੰ ਅਸੀਂ ਅਠੱਤਰ ਚੋਂ ਇੱਥੇ ਆ ਕੇ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਜਿੱਦਾਂ ਮੰਦਿਰ ਦੀ ਸ਼ੁਰੂਆਤ ਹੋਈ ਸੀ, ਉਸ ਤੋਂ ਅੱਗੇ ਵੀ ਉਹ ਕੰਮ ਇਹਨਾਂ ਤਰੀਕੇ ਨਾਲ ਬੜੇ ਵਧੀਆ ਅੱਛੇ ਤਰੀਕੇ ਨਾਲ ਮੈਨੇਜ ਹੋ ਰਿਹਾ। ਤੁਸੀਂ ਦੇਖੋ ਅੱਜ ਕਿੰਨੀ ਸੰਗਤ ਜੁੜੀ ਹੋਈ ਹੈ ਤੇ ਇਹ ਸਾਰੀ ਸੰਗਤ ਦਾ ਇਹ ਤਾਂ ਮਤਲਬ ਇਹ ਹੈ ਜੀ, ਇਹ ਸਾਰੀ ਸੰਗਤ ਖੁਸ਼ ਹੈ, ਮਾਲਕ ਦੇ ਦਰਵਾਜ਼ੇ 'ਚ ਆਪਣਾ ਹਾਜ਼ਰੀ ਲਵਾਉਣ ਆਉਂਦੀ ਹੈ, ਇਹਦੀ ਦੁਆ ਕਰਨ ਆਉਂਦੀ ਹੈ। ਤਾਂ ਹੀ ਹੁੰਦਾ ਕਿ ਸਿਸਟਮ ਅੱਛੇ ਨੇ ਜੀ, ਕਮੇਟੀ ਵਧੀਆ ਕੰਮ ਕਰਦੀ ਹੈ ਜੀ। ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਡੇ ਪ੍ਰਧਾਨ ਸਾਹਿਬ ਰਜੇਸ਼ ਸ਼ਰਮਾ ਜੀ, ਸਾਡੇ ਜਨਰਲ ਸੈਕਟਰੀ ਤੋਕੀ ਸਾਹਿਬ ਜੀ, ਔਰ ਮੈਂ ਦੁਆ ਕਰਦਾ ਹਾਂ ਕਿ ਪਰਮਾਤਮਾ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਇਹ ਏਦਾਂ ਹੀ ਕੰਮ ਕਰਦੇ ਰਹਿਣ। ਆਉਣ ਵਾਲੇ ਟਾਈਮ 'ਚ ਵੀ ਇਹ ਸਭਾ ਦੀ ਏਦਾਂ ਹੀ ਚੜ੍ਹਦੀ ਕਲਾ ਰਵੇ, ਇਹ ਮੰਦਿਰ 'ਚ ਆਪਣੀ ਸੇਵਾ ਏਦਾਂ ਹੀ ਹਾਜ਼ਰੀ ਲਵਾਉਂਦੇ ਰਹਿਣ।
ਬਿਲਕੁਲ ਸਰ, ਤੁਸੀਂ ਜਨਰਲ ਸੈਕਟਰੀ ਦੀ ਮਤਲਬ ਸੇਵਾ ਨਿਭਾ ਚੁੱਕੇ ਹੋ ਤਾਂ ਅੱਜ ਮੰਦਿਰ 'ਚ ਵੀ ਆਏ ਹੋ, ਤੁਹਾਡਾ ਕਿਸ ਤਰ੍ਹਾਂ ਦਾ ਸਹਿਯੋਗ ਰਹੇਗਾ ਕਮੇਟੀ ਨਾਲ?
ਬਹੁਤ ਮੈਂ ਉਹੀ ਤੁਹਾਨੂੰ ਗੁਜ਼ਾਰਿਸ਼ ਕਰਿਆ ਜੀ, ਇਹ ਜਿਹੜੀ ਬਾਡੀ ਹੈ, ਇਹਨਾਂ ਦਾ ਮੈਨੂੰ ਹੁਕਮ ਹੋਇਆ ਜੀ ਕਿ ਅੱਜ ਆਪਣਾ ਇੱਥੇ ਵੱਡਾ ਪ੍ਰੋਗਰਾਮ ਹੈ ਤੇ ਤੁਸੀਂ ਹਾਜ਼ਰੀ ਲਵਾਉਣੀ ਹੈ ਜੀ। ਜਿੱਦਾਂ ਹੀ ਮੈਨੂੰ ਇਹਨਾਂ ਦਾ ਸੰਦੇਸ਼ਾ ਮਿਲਿਆ ਜੀ, ਮੈਂ ਇਹਨਾਂ ਪਹਿਲੇ ਤਾਂ ਦੁਆ ਕੀਤੀ, ਪਹਿਲੇ ਇਹਨਾਂ ਦਾ ਧੰਨਵਾਦ ਕੀਤਾ ਜੀ, ਫਿਰ ਦੁਆ ਕੀਤੀ, ਇਹਨਾਂ ਨੂੰ ਰਿਕੁਐਸਟ ਕੀਤੀ ਵੀ ਮੇਰੀ ਕਿਤੇ ਵੀ ਜ਼ਰੂਰਤ ਹੈ, ਮੈਂ ਕੋਈ ਵੀ ਸੇਵਾ ਤੁਹਾਡੇ ਮੁਤਾਬਿਕ ਕਰ ਸਕਦਾ, ਮੈਂ ਤਿਆਰ ਹਾਂ ਜੀ। ਉਹ ਤੋਂ ਬਾਅਦ ਮੈਂ ਇਹਨਾਂ ਕੋਲ ਅੱਜ ਹਾਜ਼ਰ ਹੋਇਆ ਜੀ। ਬਹੁਤ ਵੱਡੀ ਖੁਸ਼ੀ ਹੋਈ, ਬੜਾ ਉਤਸ਼ਾਹ ਹੋਇਆ ਕਿ ਦੇਖੋ ਕਿੰਨਾ ਅੱਛਾ ਪ੍ਰੋਗਰਾਮ ਹੈ। ਐਮਐਲਏ ਸਾਹਿਬ ਨੇ ਆਪਣੀ ਹਾਜ਼ਰੀ ਲਾ ਕੇ ਗਏ ਆ ਔਰ ਐਮਐਲਏ ਸਾਹਿਬ ਸਾਡੀ ਇਸ ਸਭਾ ਦੇ ਫਾਊਂਡਰ ਮੈਂਬਰਾਂ ਚੋਂ ਇੱਕ ਹੈ ਜੀ, ਜਿਨ੍ਹਾਂ ਨੇ ਨੜਿੰਨਵੇਂ ਚ ਸ਼ੁਰੂਆਤ ਕੀਤੀ ਸੀ ਤੇ ਬਹੁਤ ਖੁਸ਼ੀ ਹੁੰਦੀ, ਦੇਖੋ ਇੰਨੇ ਪੁਰਾਣੇ ਸਾਰੇ ਮੈਂਬਰ ਜੁੜੇ ਹੋਏ ਆ ਔਰ ਅੱਜ ਭਵਿਆ ਮੰਦਿਰ ਇੱਥੇ ਬਣ ਗਿਆ ਹੈ ਔਰ ਇੰਨੀ ਅੱਛੀ ਸੰਗਤ ਹੋ ਰਹੀ, ਤੁਸੀਂ ਦੇਖੋ ਕਿ ਕਿੰਨੀ ਵਧੀਆ ਵਿਵਸਥਾ ਹੈ। ਤੇ ਬਹੁਤ ਬਹੁਤ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਹੈ ਜੀ। ਤੇ ਇੱਕ ਵਾਰੀ ਫਿਰ ਦੁਆ ਮਹਾਮਾਈ ਅੱਗੇ, ਹਨੂਮਾਨ ਜੀ ਅੱਗੇ ਕਿ ਇੰਨਾ ਹੀ ਵਧੀਆ ਕੰਮ ਅੱਗੇ ਵੀ ਕਰਦੇ ਰਹਿਣ ਤੇ ਸਭ ਦਾ ਸਹਿਯੋਗ ਕਿਸੇ ਤਰੀਕੇ ਨਾਲ ਇਹਨੂੰ ਮਿਲਦਾ ਰਹੇ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ।
जाके बल से गिरिवर कांपे, रोग दोष जाके निकट न जाके। अंजनी पुत्र महाबली संतन के प्रभु सदा सहाई। देवी रघुनाथ पठाए, लंका जाई सिया सुधिलाई। लंका सो कोट सपूत सिखाए, जात पवन सुत बाण लड़ाई। लंका जाई असुर संहारे, सिया राम के काज सवारे। लक्ष्मण मूर्छित पड़े सकारे, आनि संजीवनी प्राण उबारे। बैठी पताल कोटि चमकारे, अहि रावण की भुजा उखाड़े। बाएं भुजा असुर गण मारे, दाहिनी भुजा सत्य जग तारे। सुर नर मुनि जन आरती उतारे, जय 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 हनुमान उचारे। कंचन धार कपूर लोचाई, आरती करत अंजना माई। जो हनुमान जी की आरती गावे, बसे वैकुंठ परम पद पावे। लंका विध्वंस किए रघुराई, तुलसीदास प्रभु।
वीर भिखारी आरती कीजे ਹਨੂਮਾਨ ਲਲਾ ਕੀ, ਦੁਸ਼ਟ ਦਲਨ ਰਘੁਨਾਥ ਕਲਾ ਕੀ।